ਹੈ ਗੰਨੇ ਦੇ ਰਸ ਦਾ ਲੰਗਰ। ਪਿੰਡ ਜਟਾਣਾ ਨੀਵਾਂ ਵਿਖੇ ਬਾਬਾ ਮਸਤ ਰਾਮ ਜੀ ਦੇ ਸਥਾਨਾਂ ਤੇ ਜਟਾਣਾ ਨੀਵਾਂ ਵਿਖੇ ਲਗਾਇਆ ਜਾ ਰਿਹਾ ਹੈ ਗੰਨੇ ਦੇ ਰਸ ਦਾ ਲੰਗਰ, ਜੋ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਝੰਡੇ ਹੇਠ ਲਗਾਇਆ ਜਾ ਰਿਹਾ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਝੰਡੇ ਹੇਠ ਪਿੰਡ ਦੇ ਨੌਜਵਾਨਾਂ ਵੱਲੋਂ ਲਗਾਇਆ ਜਾ ਰਿਹਾ ਗੰਨੇ ਦੇ ਰਸ ਦਾ ਲੰਗਰ। ਪਿੰਡ ਨੀਵਾਂ ਜਟਾਣਾ ਵਿਖੇ ਬਾਬਾ ਮਸਤ ਰਾਮ ਜੀ ਦੇ ਭੰਡਾਰੇ ਤੇ ਪਿੰਡ ਦੇ ਨੌਜਵਾਨਾਂ ਵੱਲੋਂ ਲਗਾਇਆ ਜਾ ਰਿਹਾ ਗੰਨੇ ਦੇ ਰਸ ਦਾ ਲੰਗਰ। ਲਗਾਤਾਰ ਲੰਗਰ ਛਕਾ ਰਹੇ ਹਨ ਪਿੰਡ ਦੇ ਨੌਜਵਾਨ। ਨੌਜਵਾਨਾਂ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਪਿੰਡ ਵਿੱਚ ਲੰਗਰ ਬਾਬਾ ਮਸਤ ਰਾਮ ਦੇ ਸਥਾਨਾਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਝੰਡੇ ਹੇਠ ਕਿਸਾਨਾਂ ਵੱਲੋਂ ਵਰਤਾਇਆ ਜਾ ਰਿਹਾ ਠੰਡੇ ਮਿੱਠੇ ਰਸ ਦਾ ਲੰਗਰ। ਲਗਾਤਾਰ ਚੱਲ ਰਹੇ ਹਨ ਦੋ ਘੁਲਾੜ। ਬਾਬਾ ਮਸਤ ਰਾਮ ਜੀ ਦੇ ਸਥਾਨਾਂ ਤੇ ਪਿੰਡ ਦੇ ਨੌਜਵਾਨ ਜੂਠੇ ਬਰਤਨਾਂ ਦੀ ਸੇਵਾ ਕਰਦੇ ਹੋਏ। ਬਲਾਕ ਪ੍ਰਧਾਨ ਕਰਨੈਲ ਸਿੰਘ ਜਟਾਣਾ ਦਾ ਟਰੈਕਟਰ ਖੜਾ ਹੋਇਆ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ। ਲਗਾਤਾਰ ਦੋ ਘੁਲਾੜ ਚੱਲ ਰਹੇ ਹਨ। ਇੱਧਰ ਨੌਜਵਾਨ ਲਗਾਤਾਰ ਲੰਗਰ ਵਰਤਾ ਰਹੇ ਹਨ। ਵੱਡੀ ਗਿਣਤੀ ਵਿੱਚ ਪੁੱਜ ਰਹੀਆਂ ਹਨ ਸੰਗਤਾਂ। ਦੇਖੋ ਝੂਮਦੇ ਹੋਏ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਝੰਡੇ। ਜਿੱਥੇ ਲੋਕਾਂ ਦਾ ਲੰਗਰਾਂ ਵਿੱਚ ਯੋਗਦਾਨ ਪਾ ਰਹੇ ਹਨ, ਉੱਥੇ ਨਾਲ ਦੀ ਨਾਲ ਕਿਸਾਨ ਯੂਨੀਅਨ ਨਾਲ ਵੀ ਪਿਆਰ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਨੌਜਵਾਨਾਂ ਨੇ ਸਿੱਧੂਪੁਰ ਜਥੇਬੰਦੀ ਦੇ ਬੈਨਰਾਂ ਹੇਠ ਲਗਾਇਆ ਲੰਗਰ। ਛਕ ਰਹੀਆਂ ਹਨ ਸੰਗਤਾਂ। ਦੇਖੋ ਕਿਸ ਹਿਸਾਬ ਨਾਲ ਸੰਗਤ ਆ ਰਹੀ ਹੈ ਬਾਬਾ ਜੀ ਦੇ ਸਥਾਨਾਂ ਤੇ, ਤੇ ਨੌਜਵਾਨਾਂ ਵੱਲੋਂ ਚਲਾਇਆ ਜਾ ਰਿਹਾ ਲੰਗਰ ਸਿੱਧੂਪੁਰ ਜਥੇਬੰਦੀ ਦੇ ਝੰਡੇ ਹੇਠ। ਲਗਾਤਾਰ ਜੋ ਰਸ ਦੇ ਲੰਗਰ ਹਨ, ਕੱਲ੍ਹ ਤੋਂ ਹੀ ਚੱਲ ਰਹੇ ਹਨ। ਲੰਗਰਾਂ ਦੀ, ਜੂਠੇ ਬਰਤਨਾਂ ਦੀ ਸੇਵਾ ਕਰਦੇ ਹੋਏ ਨੌਜਵਾਨ, ਚੱਲਦੇ ਹੋਏ ਦੋ ਵੱਡੇ ਘੁਲਾੜ, ਲਗਾਤਾਰ ਸੇਵਾ ਵਿੱਚ ਡਟੇ ਹੋਏ ਪਿੰਡ ਦੇ ਨੌਜਵਾਨ ਤੇ ਵੱਖ-ਵੱਖ ਪਿੰਡਾਂ ਦੇ ਨੌਜਵਾਨ। ਠੰਡੇ ਮਿੱਠੇ ਰਸ ਦਾ ਚੱਲ ਰਿਹਾ ਲੰਗਰ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰੈਸ ਸਕੱਤਰ ਮਨਜੀਤ ਸਿੰਘ ਗਰਚਾ ਅਤੇ ਬਲਾਕ ਪ੍ਰਧਾਨ ਕਰਨੈਲ ਸਿੰਘ ਦਾ ਬੇਟਾ ਸੋਨੂ ਘੁਮਾਣ ਤੇ ਹੋਰ ਵੱਖ-ਵੱਖ ਪਿੰਡਾਂ ਦੇ ਨੌਜਵਾਨ ਦੇਖੋ ਝੂਲਦੇ ਹੋਏ ਸਿੱਧੂਪੁਰ ਜਥੇਬੰਦੀ ਦੇ ਝੰਡੇ ਹਵਾ ਵਿੱਚ।